ਅਸੀਂ ਖੜੇ ਹਾਂ ਗੁਰੂ ਨਾਨਕ ਸਵੀਟ ਹਾਊਸ ਦੇ ਉੱਪਰ। ਕੁਝ ਵਿਅਕਤੀ ਆਉਂਦੇ ਆ, ਹੋਟਲ ਦੀ ਭੰਨ ਤੋੜ ਕੀਤੀ ਜਾਂਦੀ ਆ। ਆਹ ਵੇਖੋ, ਜਿਹੜਾ ਸ਼ੀਸ਼ਾ ਪਿਆ, ਕੱਚ ਹੈ। ਆਹ ਇਧਰ ਪਾਸੇ ਗੋਲ ਗੱਪਿਆਂ ਵਾਲਾ, ਟਿੱਕੀਆਂ ਵਾਲਾ ਕਾਊਂਟਰ ਸੀ, ਇਸ ਨੂੰ ਸਾਰਾ ਚੱਕਣਾ ਚੂਰ ਕਰ ਦਿੱਤਾ ਗਿਆ, ਸਾਰਾ ਕੱਚ ਹੈ। ਇਧਰਲੇ ਪਾਸੇ ਆਹ ਟੇਬਲ ਪਏ ਆ, ਟੇਬਲ ਭੰਨ ਤੋੜ ਦਿੱਤੇ ਗਏ ਆ। ਜੋ ਵੀ ਸਮਾਨ ਸੀ ਇਹਨਾਂ ਦਾ ਸਾਰਾ ਭੰਨ ਦਿੱਤਾ ਗਿਆ। ਕਿਸ ਨੇ ਭੰਨਿਆ, ਕਿਉਂ ਭੰਨਿਆ, ਇਹ ਜਾਣਕਾਰੀ ਲਵਾਂਗੇ ਹੋਟਲ ਮਾਲਕ ਤੋਂ। ਅੰਦਰ ਚੱਲਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹ ਹੋਟਲ ਆ ਮਠਿਆਈ ਵਾਲਾ, ਇਹ ਕਾਊਂਟਰ ਹੈ ਜਿਹਦੇ ਵਿੱਚ ਮਠਿਆਈ ਪਈ ਸੀ। ਆ ਇੱਕ ਟਫਨ ਸ਼ੀਸ਼ਾ ਲੱਗਿਆ, ਬਹੁਤ ਮੋਟਾ ਸ਼ੀਸ਼ਾ, ਇਹ ਇਹਨੂੰ ਭੰਨ ਦਿੱਤਾ ਗਿਆ। ਆ ਵੇਖੋ ਕਿਉਂ ਭੰਨਿਆ ਗਿਆ, ਕੀ ਕਾਰਨ ਆ। ਸਾਡੇ ਨਾਲ ਹੋਟਲ ਮਾਲਕ ਸਾਡੇ ਨਾਲ, ਇਹਨਾਂ ਤੋਂ ਵੀ ਪੂਰੀ ਜਾਣਕਾਰੀ ਲਵਾਂਗੇ। ਜਿਵੇਂ ਫਰਿੱਜ ਹੈ, ਜੋ ਵੀ ਕੱਚ ਦਾ ਸਮਾਨ ਸੀ ਸਾਰਾ ਭੰਨ ਦਿੱਤਾ। ਜਿਵੇਂ ਚਾਕਲੇਟ ਵਾਲਾ ਡੱਬੇ ਸੀ, ਉਹਨਾਂ ਨੂੰ ਵੀ ਭੰਨ ਤੋੜ ਦਿੱਤਾ ਗਿਆ। ਕੋਈ ਸਮਾਨ ਨਹੀਂ ਇਹਨਾਂ ਦਾ ਇਸ ਵਕਤ ਛੱਡਿਆ। ਕੀ ਗੱਲ ਵਾਪਰੀ, ਕੀ ਕਹਾਣੀ ਵਾਪਰੀ ਹੈ, ਇਹ ਬਾਈ ਸਾਡੇ ਨਾਲ ਆ ਹੋਟਲ ਮਾਲਕ, ਇਹ ਤੋਂ ਜਾਣਕਾਰੀ ਸਾਰੀ ਲਵਾਂਗੇ।
ਚਾਰ ਪੰਜ ਜਣੇ ਬੰਦੇ ਆਏ ਆ ਜੀ, ਉਹਨਾਂ ਦੇ ਮੂੰਹ ਬੰਨੇ ਸੀਗੇ। ਉਹਨਾਂ ਦੇ ਸਾ- ਸਾਹਮਣੇ ਰੋਡ ਤੇ ਗੱਡੀ ਖੜਾਈ ਹੈ ਜੀ, ਠੀਕ ਹੈ। ਰੋਡ ਤੇ ਗੱਡੀ ਖੜਾ ਕੇ ਉਹਨਾਂ ਨੇ ਇੱਕੇ ਲੱਤ ਸਾਰੇ ਜਣੇ ਉਹ ਗੱਡੀ ਦੇ ਵਿੱਚੋਂ ਉਤਰੇ, ਆਪਦੇ ਡਿੱਗੀ ਦੇ ਖੋਲੀ ਉਹਨਾਂ ਨੇ, ਡਿੱਗੀ ਦੇ ਵਿੱਚੋਂ ਸ- ਹਥਿਆਰ ਕੱਢੇ। ਗੜਾਸੇ ਸੀ ਕੋਲੇ ਉਹਨਾਂ ਦੀ, ਕਾਪੇ ਸੀ ਕੋਲੇ, ਕੋਲੇ ਗਰਾਰੀ ਸੀਗੀ, ਆ ਪਾਣੀ ਵਾਲੀ ਪਾਈਪ ਹੁੰਦੀ ਜਿਹੜੀ ਨਰੋਈ ਉਹ ਸੀਗੀ। ਇੱਕੇ ਦਮ ਗੱਡੀ ਤੋਂ ਖੜਾ ਕੇ ਉਹਨਾਂ ਨੇ ਸੜਕ ਪਾਰ ਕਰੀ ਹੈ ਜੀ। ਆਉਣ ਸਾਰ ਹੀ ਬਸ ਸਾਰੇ ਕੋਈ ਕਾਊਂਟਰ ਨਹੀਂ ਛੱਡਿਆ ਉਹਨਾਂ ਨੇ, ਕੋਈ ਸ਼ੀਸ਼ਾ ਨਹੀਂ ਛੱਡਿਆ, ਕੋਈ ਫਰਿੱਜ ਨਹੀਂ ਛੱਡੀ ਜੀ, ਕੁਛ ਨਹੀਂ ਛੱਡਿਆ। ਕੋਈ ਸਮਾਨ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਨਹੀਂ ਭੰਨ ਕੇ ਗਏ ਹੋਣ ਉਹ। ਸਾਰਾ ਕੁਝ, ਸਾਰੇ ਨੁਕਸਾਨ ਕਰ ਗਏ ਆ ਜੀ ਉਹ। ਤੇ ਬਸ ਮੈਂ ਬਸ ਆਪਦੀ ਜਾਨ ਬਚਾਈ ਹੈ ਜੀ, ਮੈਂ ਪਿਛਲੇ ਕਮਰੇ 'ਚ ਹੋ ਗਿਆ ਜੀ ਭੱਜ ਕੇ ਜੀ। ਉੱਥੇ ਨਹੀਂ ਗਏ, ਉਹਨਾਂ ਨੇ ਕੋਈ ਗੱਲਾਂ ਨਹੀਂ ਛੇੜਿਆ ਜੀ, ਕੋਈ ਕੋਈ ਪੈਸਾ ਨਹੀਂ ਚੱਕਿਆ ਹੈਗਾ। ਬਸ ਡੇਢ ਦੋ ਮਿੰਟ ਲਾਏ ਜੀ ਉਹਨਾਂ ਨੇ, ਸਾਰਾ ਸਮਾਨ ਭੰਨਿਆ ਉਹਨਾਂ ਨੇ, ਕੋਈ ਉਹ ਬੋਲੇ ਨਹੀਂ, ਕੋਈ ਉਹਨਾਂ ਨੇ ਕੁਛ ਨਹੀਂ ਕਰਿਆ ਹੈਗਾ। ਬਾਅਦ ਦੇ ਵਿੱਚ ਸਾਰਾ ਸਮਾਨ ਭੰਨ ਕੇ ਨਾਲ ਹੀ ਇੱਧਰ ਆਹ ਹਲਵਾਈ ਆਪਣੇ ਬੈਠੇ ਜੀ, ਉਹਨਾਂ ਕੰਨੀ ਗਏ ਆ। ਉਹਨਾਂ ਦਾ ਕੋਈ ਸ਼ੀਸ਼ਾ ਲੱਗਿਆ ਸੀ, ਟੂਟੀਆਂ ਲੱਗੀਆਂ ਸੀ, ਉਹ ਭੰਨੇ ਆ। ਬਸ ਇਕੱਲਾ ਸਮਾਨ ਭੰਨ ਕੇ ਸਮਾਨ ਨੁਕਸਾਨ ਕਰਕੇ ਚਲੇ ਗਏ ਆ ਜੀ। ਹਾਂਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਜੀ, ਕਿਸੇ ਸੱਟ ਫੇਟ ਵੱਜੀ ਹੋਵੇ?
ਨਹੀਂ, ਜਾ- ਜਾਨੀ ਨੁਕਸ- ਨੁਕਸਾਨ ਕੋਈ ਨਹੀਂ ਹੋਇਆ ਜੀ। ਬਸ ਮੈਂ ਹੀ ਇਕੱਲਾ ਸੀਗਾ, ਕੋਈ ਦੋ ਹਲਵਾਈ ਸੀ, ਤਿੰਨ ਜਾਣੇ ਸੀ ਸਾਰੇ ਜਾਣੇ ਜੀ। ਮੈਂ ਮੁੰਡਾ ਚਾਹ ਬਣਾਈ ਜਾਂਦਾ ਸੀ ਉੱਥੇ ਜੀ, ਬਸ ਉਹ ਵੀ ਪਾਸੇ ਫੜ ਗਿਆ ਜੀ। ਮੈਂ ਵੀ ਜਦੋਂ ਪਤਾ ਲੱਗ ਗਿਆ ਮੈਨੂੰ ਵੀ ਬੰਦੇ ਆ ਗਏ ਆ, ਹਥਿਆਰ ਆ ਉਹਨਾਂ ਕੋਲੇ, ਤੇ ਮੈਂ ਭੱਜ ਕੇ ਕਮਰੇ ਦੇ ਵਿੱਚ ਪਿੱਛੇ ਹੋ ਗਿਆ ਜੀ। ਤੇ ਬਸ ਉਹਨਾਂ ਨੇ ਤਾਂ ਸਾਰਾ ਸਮਾਨ ਭੰਨਿਆ ਜੀ, ਕੋਈ ਬੋਲੇ ਨਹੀਂ, ਕੋਈ ਉਹਨਾਂ ਨੇ ਗਾਲ ਦੁਗਲ ਨਹੀਂ ਕੱਢੀ, ਬਸ ਸਾਰਾ ਸਮਾਨ ਭੰਨ ਕੇ ਉਹ ਚਲੇ ਗਏ ਜੀ।
ਹੂੰ, ਤੁ- ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਸਾਡਾ ਕੰਧ ਵਾਲਾ ਪਿੰਡ ਹੈ ਜੀ। ਹਾਂਜੀ।
ਕੀ ਕੀ ਲੱਗਦਾ ਵੀ ਘਟਨਾ ਕਿਉਂ ਘਟੀ ਹੈ? ਕਿਸੇ ਨਾਲ ਤੁਹਾਡੀ ਲਾਗ ਡਾਟ ਸੀ ਜਾਂ ਪਹਿਲਾਂ ਕੋਈ ਇੱਥੇ ਬੰਦਾ ਆਇਆ ਹੋਵੇ ਖਾਣ ਪੀਣ ਖਾਤਰ, ਤੁਸੀਂ ਕਿਸੇ ਨਾਲ ਜਿੱਦੇ ਹੋ?
ਨਹੀਂ, ਇਹ ਜੀ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਇਹ ਜੀ, ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਕੁਛ ਹੋਰ ਨਹੀਂ ਜੀ। ਬਸ ਇਹ ਸਮਝ ਨਹੀਂ ਆ ਰਿਹਾ, ਬਸ ਖੁੱਲ੍ਹਾ ਗੁੰਡਾਗਰਦੀ ਦਾ ਨਾਚ ਆ ਜੀ ਇਹ। ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਜੀ ਇਹ ਤੇ ਜੀ।
ਨਹੀਂ ਨਹੀਂ, ਇਹ ਬਿਨਾਂ ਜਿ- ਜਿਵੇਂ ਲਾਗ ਡਾਟ ਤੋਂ ਤੁਹਾਨੂੰ ਲੱਗਦਾ ਵੀ ਕੋਈ ਕਿਸੇ ਦਾ ਇਦਾਂ ਨੁਕਸਾਨ ਕਰ ਜੂਗਾ ਕੋਈ?
ਇੰਨੀ ਬਸ ਇਹੀ ਸਮਝ ਨਹੀਂ ਆ ਰਹੀ ਜੀ ਵੀ ਕੀ ਚੱਕਰ ਹੋਇਆ, ਕੀ ਗੱਲਬਾਤ ਹੋਈ ਹੈ, ਬਸ ਪਤਾ ਹੀ ਨਹੀਂ ਲੱਗਿਆ ਜੀ, ਅਚਾਨਕ ਹੀ ਇਹ ਹੋ ਗਿਆ ਇਹ। ਕੋਈ ਸਾਡੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕਿਸੇ ਪਿੱਛੇ ਕੋਈ ਦੁਕਾਨਦਾਰ ਆ ਸੀ, ਕੋਈ ਕਿਸੇ ਨਾਲ ਪੈਸਿਆਂ ਪਿੱਛੇ ਜਾਂ ਕੋਈ ਸਮਾਨ ਪਿੱਛੇ ਕੋਈ ਬੰਦਾ ਬਹਿਸ ਪੈਂਦਾ, ਕੋਈ ਉਹ ਨਹੀਂ ਹੋਈਗੀ। ਜਾਂ ਆਪ ਨੂੰ ਪਤਾ ਹੀ ਹੁੰਦਾ ਵੀ ਆਹ ਵੀ ਕੱਲ੍ਹ ਪਰਸੋਂ ਵੀ ਆਹ ਕੰਮ ਹੋਇਆ ਆਪਣਾ, ਵੀ ਕਿਸੇ ਨਾਲ ਬਹਿਸੇ ਸੀ ਬਾਜੇ ਸੀਗੇ, ਵੀ ਉਹ ਬੰਦਾ ਹੋ ਸਕਦਾ, ਕੋਈ ਚੱਕਰ ਨਹੀਂ ਇਹ ਜਿਹਾ ਜੀ।
ਹਾਂਜੀ।
ਹੁਣ ਪੁਲਿਸ ਪ੍ਰਸ਼ਾਸਨ ਤੁਹਾਡੇ ਨੇੜੇ ਹੀ ਹੈ ਇੱਥੇ ਬਾਜਾ ਥਾਣਾ, ਕਿੰਨੇ ਚਿਰ ਬਾਅਦ ਪਹੁੰਚ ਗਿਆ ਸੀ ਉਹ ਜਦੋਂ ਵਾਰਦਾਤ ਹੁੰਦੀ ਹੈ?
ਉਹ ਮੰਨ ਲਓ ਵੀ ਉਹਨਾਂ ਨੂੰ ਫੋਨ ਲਾਤਾ ਸੀ, ਉਹ ਪੰਦਰਾਂ ਵੀਹ ਮਿੰਟ ਦੇ ਵਿੱਚ ਆ ਗਏ ਸੀਗੇ ਜੀ ਇੱਥੇ ਜੀ। ਹਾਂਜੀ।
ਜਦੋਂ ਪੁਲਿਸ ਪ੍ਰਸ਼ਾਸਨ ਆਉਂਦਾ ਉਹਨਾਂ ਨੂੰ ਕੀ ਕੁਝ ਦਿਖਾਇਆ, ਕੀ ਕੁਝ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੇ ਸਾਰਾ ਮੌਕਾ ਵੇਖਿਆ ਜੀ, ਫੋਟੋਆਂ ਖਿੱਚੀਆਂ ਸਾਰੀਆਂ ਜੀ। ਉਹਨਾਂ ਨੇ ਇਹ ਸਾਰਾ ਫੋਟੋਆਂ ਖਿੱਚ ਕੇ ਨਾਲ ਹੀ ਆਪਣੇ ਫੈਕਟਰੀ ਪਲਾਟ ਹੈ ਜੀ, ਉੱਥੇ ਚਲੇ ਗਏ। ਉਹ ਕੈਮਰੇ ਵੇਖੇ ਉਹਨਾਂ ਨੇ, ਕੈਮਰੇ ਦੇ ਵਿੱਚ ਉਹੀ ਗੱਡੀ ਆਈ, ਹੋਂਡਾ ਸਿਟੀ ਗੱਡੀ ਸੀਗੀ ਸਿਲਵਰ ਕਲਰ ਦੀ। ਉਹ ਡਿੱਗੀ ਜਦੋਂ ਉਹਨਾਂ ਨੇ ਹਥਿਆਰ ਕੱਢਣ ਸਮੇਂ ਡਿੱਗੀ ਖੋਲ੍ਹੀ ਤਾਂ ਉਵੇਂ ਡਿੱਗੀ ਉਹ ਖੁੱਲ੍ਹੀ ਰਹਿ ਗਈ, ਉਵੇਂ ਉਹ ਕੈਮਰਿਆਂ ਦੇ ਵਿੱਚ ਆਈ ਹੈ ਜੀ ਉੱਥੇ ਫੈਕਟਰੀ ਦੇ ਮੂਹਰੇ, ਬਸ ਉਵੇਂ ਡਿੱਗੀ ਖੁੱਲ੍ਹੀ ਰਹੀ ਆ। ਉਹਨਾਂ ਦੇ ਮੂੰਹ ਬੰਨੇ ਵੀ ਆ ਜੀ, ਕੋਈ ਉਹਨਾਂ ਦੀ ਪਛਾਣ ਨਹੀਂ ਆ ਰਹੀ ਕੈਮਰਿਆਂ ਦੇ ਵਿੱਚ ਹਜੇ ਜੀ।
ਜੀ, ਜਿਹੜੀ ਇਹ ਗੱਡੀ ਆਉਂਦੀ ਹੈ ਇਹ ਕਿਹੜੇ ਪਾਸੇ ਆਉਂਦੀ ਹੈ? ਵਾਰਦਾਤ ਜਿਹੜੇ ਕਰਨ ਵਾਲੇ ਬੰਦੇ ਆ, ਇਹ ਜੈਤੋ ਤੋਂ ਆਏ ਸੀ ਜਾਂ ਬਾਜੇ ਖਾਨੇ ਵਾਲੇ ਪਾਸੇ ਆ ਰਹੇ ਸੀ?
ਇਹ ਆਪਣੀ ਇਧਰ ਬਾਜਾ ਸਾਈਡ ਤੋਂ ਇਧਰੋਂ ਆਏ ਸੀਗੇ ਜੀ, ਇਹਨਾਂ ਬਾਜਾ ਸਾਈਡ ਤੋਂ ਆਏ ਤੇ ਇਹ ਬਾਹਰ ਕਰਕੇ ਜੀ ਬਸ ਜੈਤੋ ਨੂੰ ਚਲੇ ਗਏ ਜੀ ਇਹ। ਹਾਂਜੀ।
ਆਉਂਦੇ ਬਾਜੇ ਦੇ ਪਾਸਿਓਂ ਆ, ਜੈਤੋ ਵਾਲੇ ਪਾਸੇ ਨੂੰ ਚਲੇ ਜਾਂਦੇ ਆ।
ਹਾਂਜੀ, ਹਾਂਜੀ, ਜੈਤੋ ਵਾਲੇ ਪਾਸੇ ਚਲੇ ਜਾਂਦੇ ਜੀ, ਬਾਜੇ ਵਾਲੇ ਪਾਸੋਂ ਆ।
ਜੀ, ਇਹ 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 ਜਿਹੜਾ ਹੋਟਲ ਆ ਤੁਹਾਡਾ, ਕਿੰਨਾ ਕੁ ਪੁਰਾਣਾ ਦੁਕਾਨ ਆ ਤੁਹਾਡੀ?
ਇਹ ਆਪਾਂ ਨੂੰ ਹੋ ਗਏ ਆ ਜੀ ਇੱਥੇ ਗਿਆਰਾਂ ਬਾਰਾਂ ਸਾਲ ਹੋ ਗਏ ਆ ਜੀ। ਹਾਂਜੀ।
ਗਿਆਰਾਂ ਬਾਰਾਂ ਸਾਲਾਂ ਦੇ ਵਿੱਚ ਇਹ ਪਹਿਲੀ ਘਟਨਾ ਦੇ ਪਹਿਲਾਂ ਵੀ ਕੋਈ ਹੋਇਆ ਵਾਰਦਾਤ?
ਇਹ ਪਹਿਲੀ ਘਟਨਾ ਜੀ, ਉਦੋਂ ਪਹਿਲਾਂ ਕੋਈ ਵੀ ਕੋਈ ਇਹੋ ਜਿਹਾ ਕੇਸ ਨਹੀਂ ਹੋਇਆ, ਕੋਈ ਇਹੋ ਜਿਹਾ ਹੋਇਆ ਨਹੀਂ ਜੀ। ਹਾਂਜੀ, ਪਹਿਲੀ ਘਟਨਾ ਜੀ ਇਹ ਬਸ।
ਜੀ, ਜਿਵੇਂ ਹੁਣ ਤੁਹਾਡੇ ਜਿਹੜੇ ਫਰਿੱਜ ਆ ਇਹਦੇ ਸ਼ੀਸ਼ੇ ਭੰਨ ਦਿੱਤੇ ਗਏ, ਜਿਹੜਾ ਰਬੜ ਟਫਨ ਸੀ ਉਹ?
ਹਾਂਜੀ, ਆਹ ਆਹ ਫਰਿੱਜ ਆ ਜੀ, ਆਹ ਇੱਥੇ ਵੀ ਗੜਾਸਾ ਮਾਰਿਆ ਜੀ ਇਹਦੇ।
ਅੱਛਾ, ਇੱਥੇ ਮਾਰਿਆ।
ਹਾਂਜੀ, ਇੱਥੇ ਗੜਾਸਾ ਮਾਰਿਆ, ਇੱਥੋਂ ਖੜਿਆ ਨਹੀਂ, ਇੱਥੇ ਆਹ ਫਰਿੱਜ ਦੇ ਮਾਰਿਆ ਜੀ ਗੜਾਸਾ, ਸਾਰਾ ਭੰਨ ਕੇ ਉਹ ਇੱਥੇ ਬੋਤਲਾਂ ਪਈਆਂ, ਸਮਾਨ ਪਿਆ ਸੀ ਕਾਊਂਟਰ 'ਤੇ, ਸਾਰਾ ਕੁਛ ਭੰਨਤਾ ਉਹਨਾਂ ਨੇ ਜੀ।
ਨਹੀਂ, ਜਿਹੜੀਆਂ ਇੱਥੇ ਕੋਈ ਕੱਚ ਦਾ ਸਮਾਨ, ਬੋਤਲਾਂ ਪਈਆਂ ਸੀ ਇੱਥੇ,
ਹਾਂ, ਇੱਥੇ ਬੋਤਲਾਂ ਪਈਆਂ, ਸਾਰਾ ਉਹਨਾਂ ਨੇ ਭੰਨਤਾ, ਕੁਛ ਨਹੀਂ ਛੱਡਿਆ ਜੀ। ਹਾਂਜੀ।
ਜਾਣੀ ਕਿ ਉਹਨੇ ਜਿਹੜਾ ਕੱਚ ਦਾ ਸਮਾਨ ਸੀ ਉਹੀ ਭੰਨਿਆ ਤੇਰਾ?
ਹਾਂ, ਬਸ ਸਾਰਾ ਉਹੀ ਭੰਨਿਆ ਜੀ, ਬਸ ਪਾਈਪਾਂ ਮਾਰੀਆਂ ਉਹਨਾਂ ਨੇ, ਗੜਾਸੇ ਮਾਰੇ ਆ, ਕਾਪੇ ਮਾਰੇ ਆ, ਬਸ। ਹਾਂਜੀ।
ਕੋਈ ਸਮਾਨ ਚੱਕ ਕੇ ਵੀ ਲੈ ਗਏ ਤੇਰੇ ਨਾਲ?
ਨਹੀਂ, ਸਮਾਨ ਕੋਈ ਨਹੀਂ ਚੱਕ ਕੇ ਲੈ ਕੇ ਗਏ ਉਹ ਜੀ। ਹਾਂਜੀ, ਇਕੱਲਾ ਨੁਕਸਾਨ ਕਰਨ ਆਏ ਸੀ, ਨੁਕਸਾਨ ਕਰਕੇ ਚਲੇ ਗਏ ਜੀ ਉਹ। ਹਾਂਜੀ।
ਕਿ ਇਹ ਕਿੰਨੇ ਕੁ ਪੈਸੇ ਦਾ ਨੁਕਸਾਨ ਆ ਤੁਹਾਡਾ?
ਇਹ ਘੱਟੋ ਘੱਟ ਹੈਗਾ ਜੀ ਦੋ ਢਾਈ ਲੱਖ ਦਾ ਨੁਕਸਾਨ ਹੈਗਾ ਜੀ। ਮੰਨ ਲਓ ਵੀ ਆਹ ਪੰਜਾਹ ਸੱਠ ਹਜ਼ਾਰ ਦੀ ਆਹ ਫਰਿੱਜ ਹੀ ਹੈਗੀ, ਮੂਹਰਲਾ ਕਾਊਂਟਰ ਹੋ ਗਿਆ, ਮੰਨ ਲਓ ਵੀ ਚਾਲੀ ਪੰਜਾਹ ਹਜ਼ਾਰ ਦਾ ਕਾਊਂਟਰ ਹੀ ਹੁੰਦਾ ਜੀ ਉਹ ਆਪਣਾ, ਏ ਸੀ ਕਾਊਂਟਰ ਹੈ ਜੀ। ਸ਼ੀਸ਼ਾ ਟਫਨ ਹੋ ਗਿਆ ਤੀਹ ਹਜ਼ਾਰ ਦਾ ਲਵਾਇਆ, ਸੱਤ ਅੱਠ ਮਹੀਨੇ ਹੋ ਗਏ ਜੀ, ਤੀਹ ਤੀਹ ਪੈਂਤੀ ਹਜ਼ਾਰ ਦਾ ਉਹ ਸੀਗਾ ਜੀ। ਹਾਂਜੀ।
ਜੀ, ਜਿਵੇਂ ਹੁਣ ਤੁਹਾਡਾ ਸਮਾਨ ਆ ਇਹ ਬਣਿਆ ਪਿਆ ਹੈ, ਇਹ ਬਦਾਨਾ ਬਣਿਆ ਪਿਆ, ਹੁਣ ਇਹ ਖਾਣ ਦੇ ਕਾਬਿਲ ਰਹਿ ਗਿਆ?
ਨਹੀਂ, ਇਹ ਖਾਣ ਦੇ ਕਾਬਿਲ ਨਹੀਂ ਰਿਹਾ ਜੀ, ਇਹਦੇ ਵਿੱਚ ਕੱਚ ਮਿਲ ਗਿਆ ਜੀ। ਇਹ ਸਾਰੀ ਕਾਊਂਟਰ ਦੇ ਵਿੱਚ ਮਠਿਆਈ ਪਈ ਸੀ ਜਿਹੜੀ, ਉਹਦੇ ਵਿੱਚ ਸਾਰੀ 'ਚ ਕੱਚ ਮਿਲ ਗਿਆ ਜੀ।
ਹਾਂ।
ਕੱਚ ਸੀਗਾ, ਚੂਰਾ ਚੂਰ ਹੋ ਗਿਆ ਸਾਰਾ ਕੁਛ ਜੀ, ਸਾਰਾ ਉਹਦੇ ਵਿੱਚ ਮਿਲ ਗਿਆ। ਕੋਈ ਇਹ ਨੁਕਸਾਨ ਹੀ ਹੋਇਆ ਸਾਰਾ ਹੀ, ਇਹ ਸਾਰੀ ਮਠਿਆਈ ਹੈ, ਸਾਰੀ ਨੁਕਸਾਨੀ ਗਈ ਹੈ ਸਾਰੀ ਇਹ। ਹਾਂਜੀ।
ਕੀ- ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਮਾਨ ਸਰਕਾਰ ਕਹਿੰਦੇ ਸੀ ਵੀ ਬਹੁਤ ਵਧੀਆ ਸਰਕਾਰ ਆਊਗੀ, ਲੋਕਾਂ ਨੂੰ ਇਨਸਾਫ ਮਿਲਿਆ ਕਰੂਗਾ, ਪਿਛਲੀਆਂ ਦੋ ਸਰਕਾਰਾਂ ਤੋਂ ਲੋਕ ਅੱਕੇ ਹੋਏ ਸੀ?
ਹਾਂਜੀ, ਆਪਣੇ ਸਾ- ਸਾਹਮਣੇ ਹੀ ਆਪਣੇ ਆ ਗੁੰਡਾਗਰਦੀ ਹੈ ਜੀ ਇਹ, ਕਿਹੜੀ ਮਾਨ ਸਰਕਾਰ ਵੇਖ ਲਓ ਹੁਣ ਤੁਸੀਂ, ਆ ਸਾਰਿਆਂ ਨੇ ਆਪਣੇ ਏਰੀਏ 'ਚ ਹਰ ਰੋਜ਼ ਦੀਆਂ ਘ- ਘਟਨਾ ਹੀ ਹੁੰਦੀਆਂ ਜੀ ਇਹ, ਫੇਸਬੁੱਕਾਂ 'ਤੇ ਆਪਣਾ ਵੇਖਣ ਨੂੰ ਮਿਲਦਾ ਹੀ ਹੈ ਜੀ, ਹਰ ਰੋਜ਼ ਤ- ਤਰ੍ਹਾਂ ਹੀ ਕੁਛ ਚੱਲਦਾ ਰਹਿੰਦਾ ਜੀ।
ਕੀ ਲੱਗਦਾ ਵੀ ਇਹ ਜਿਹੜੀ ਘਟਨਾ ਏਡੀ ਘਟ ਗਈ ਤੁਹਾਡੀ, ਵੀ ਕੋਈ ਰੰਜਿਸ਼ ਸੀ ਪਿੱਛੇ ਜਾਂ ਕਿਸੇ ਨਾਲ, ਜਾਂ ਕੋਈ ਗਾਹਕ ਆਉਂਦਾ ਕੋਈ ਵਾਰ ਬੋਲ ਕੇ ਚਲਾ ਜਾਂਦਾ ਤੁਹਾਡੇ ਨਾਲ, ਤੁਸੀਂ ਭੁੱਲ ਜਾਂਦਾ, ਦੁਕਾਨਦਾਰ ਦੇ ਮਨ 'ਚ ਨਹੀਂ ਹੁੰਦਾ ਵੀ ਕੋਈ ਗੱਲ ਨਹੀਂ ਫੇਰ ਵੀ ਸਹੀ, ਤੇ ਕੀ ਘਟਨਾ ਕਿੱਦਾਂ ਕੀ ਲੱਗਦਾ?
ਨਹੀਂ ਨਹੀਂ, ਕੋਈ ਸਾਡੀ ਕਿਸੇ ਨਾਲ ਰੰਜਿਸ਼ ਨਹੀਂ, ਕੋਈ ਅਸੀਂ ਕਿਸੇ ਕਦੇ ਕਿਸੇ ਨਾਲ ਬੋਲੇ ਨਹੀਂ, ਹੈ ਨਾ। ਹਾਂ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ
ਵੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਸਾਨੂੰ ਆਪ ਨੂੰ ਨਹੀਂ ਸਮਝ ਆਉਂਦੀ ਵੀ ਹਨਾ ਵੀ ਇਹ ਹੋ ਕੀ ਗਿਆ, ਵੀ ਇੰਨਾ ਨੁਕਸਾਨ ਕਰਕੇ ਗਏ ਆ, ਸਾ- ਸਾਡੀ ਸਮਝੋਂ ਬਾਹਰ ਆ ਜੀ।
ਬੰਦੇ ਆਉਂਦੇ ਆ, ਕੋਈ ਤੁਹਾਡਾ ਗੱਲਾ ਚ ਜਿਹੜਾ ਪੈਸੇ ਪੈਸੇ ਉਹ ਨਹੀਂ ਛੇੜੇ ਉਹਨਾਂ ਨੇ, ਜਾਂ ਤੁਹਾਡਾ ਕੋਈ ਸਮਾਨ ਨਹੀਂ ਚੱਕਿਆ, ਜਾਂ ਜਿਹੜਾ ਹੋਰ ਸਮਾਨ ਸੀ ਉਹ ਨਹੀਂ ਕੁਝ ਭੰਨਿਆ। ਇਹ ਜਿੰਨਾ ਵੀ ਤੁਹਾਡਾ ਕੱਚ ਦਾ ਸਮਾਨ ਸੀ ਸਾਰਾ ਉਸੇ ਨੂੰ ਤੋੜਿਆ ਗਿਆ।
ਹਾਂਜੀ, ਨੁਕਸਾਨ ਕਰਿਆ ਨਾ ਜੀ। ਹਾਂ, ਨੁਕਸਾਨ ਕਰਿਆ।
ਹਾਂ, ਨੁਕਸਾਨ ਹੀ ਕਰਿਆ, ਕੋਈ ਚੱਕਣਾ ਖੋਇਆ ਕੁਛ ਨਹੀਂ ਉਹਨਾਂ ਨੇ।
ਨਹੀਂ ਨਹੀਂ ਜੀ, ਬਿਲਕੁਲ ਨਹੀਂ, ਕੋਈ ਗੱਲੇ ਦੇ ਨੇੜੇ ਨਹੀਂ ਹੋਏ। ਉਹ ਤਾਂ ਪੈਸੇ ਮੁੰਡੇ ਜਦੋਂ ਉਹਨੇ ਦੇਖ ਲਿਆ ਵੀ ਕੋਈ ਆਈ ਜਾਂਦਾ ਹਨਾ ਗਲਤ, ਆਪਾਂ ਨੂੰ ਪਤਾ ਲੱਗ ਜਾਂਦਾ ਦੂਰੋਂ ਜਦੋਂ ਹੱਥ 'ਚ ਹਥਿਆਰ ਆ ਬੰਦੇ ਦੇ। ਇਹਨੇ ਪੈਸੇ ਜਦੋਂ ਕੁਛ ਚੱਕੇ, ਕੁਛ ਥੱਲੇ ਵੀ ਡਿੱਗ ਪਿਆ ਇੱਥੇ, ਉਹਨਾਂ ਦੇ ਪੈਰਾਂ 'ਚ ਹੀ ਡਿੱਗਿਆ, ਉਹ ਇੱਥੇ ਹੀ ਖੜੇ ਰਹੇ ਆ, ਉਹਨਾਂ ਨੇ ਪੈਸਾ ਕੋਈ ਨਹੀਂ ਚੱਕਿਆ।
ਪੈਸਾ ਕੋਈ ਨਹੀਂ ਚੱਕਿਆ।
ਹਾਂ, ਬਿਲਕੁਲ ਨਹੀਂ, ਕੋਈ ਚੀਜ਼ ਨਹੀਂ, ਕੋਈ ਸਮਾਨ ਨਹੀਂ ਚੱਕਿਆ ਜੀ। ਹਾਂ,
ਕੀ ਲੱਗਦਾ ਫਿਰ ਲੁੱਟਾਂ ਖੋਹਾਂ ਵਾਲੇ ਲੱਗਦੇ ਆ ਜਾਂ ਕੋਈ ਤੁਹਾਡੇ ਫਿਰ ਰੰਜਿਸ਼ ਹੀ ਹੋਊ ਇਸ ਹਿਸਾਬ ਨਾਲ ਜਿੱਦਾਂ ਕਹਿ ਸਕਦੇ ਹਾਂ?
ਨਹੀਂ, ਲੁੱਟ ਖੋਹ ਵਾਲਾ ਤਾਂ ਹੈ ਨਹੀਂ ਸੀ ਕੋਈ ਰੰਜਿਸ਼ ਕੋਈ ਹਨਾ, ਕੋਈ ਮਨ 'ਚ ਲਈ ਫਿਰਦਾ, ਉਹੀ ਤਾਂ ਕਲੀਅਰ ਕਰਨਾ ਆਪਾਂ ਆਪਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਕਲੀਅਰ ਕਰਕੇ ਤਾਂ ਦਿਓ ਸਾਨੂੰ ਵੀ ਕੌਣ ਸੀ।
ਹੂੰ ਕੀ ਲੱਗਦਾ ਵੀ ਪ੍ਰਸ਼ਾਸਨ ਨੇ ਤੁਹਾਨੂੰ ਕਲੀਅਰ ਕਰਾ ਦੂਗਾ ਜਿਹੜੇ ਹਿਸਾਬ ਨਾਲ ਅ, ਪਿੰਡ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਦਿਨ ਦਿਹਾੜੇ ਇਦਾਂ ਹੋ ਜਾਣਾ?
ਨਹੀਂ ਦੇਖੋ, ਐਫ ਆਈ ਆਰ ਤਾਂ ਦਰਜ ਹੋ ਗਈ ਹੈ ਜੀ, ਕਾਰ ਦਾ ਨੰਬਰ ਵੀ ਮਤਲਬ ਹੋ ਗਿਆ ਤੇ ਕਰਨਗੇ। ਹਾਂ, ਆਸ ਤਾਂ ਹੈਗੀ ਹੈ ਵੀ ਕਰਨਗੇ, ਪ੍ਰਸ਼ਾਸਨ ਕਰੂਗਾ ਜੀ। ਹਾਂਜੀ, ਸਾਨੂੰ ਗਿਆਰਾਂ ਸਾਲ ਹੋ ਗਏ ਜੀ, ਗਿਆਰਾਂ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਕਿੰਨੀ ਪੁਰਾਣੀ ਦੁਕਾਨ ਹੈ ਤੁਹਾਡੀ ਇਹ? ਜੀ।
ਹਾਂਜੀ।
ਤੁਸੀਂ ਉਸ ਵਕਤ ਇੱਥੇ ਮੌਜੂਦ ਸੀਗੇ ਜਦੋਂ ਇਹ ਘਟਨਾ ਘਟਦੀ ਹੈ ਸਾਰੀ?
ਨਹੀਂ ਜੀ, ਮੈਂ ਜੈਤੋ ਗਿਆ ਸੀਗਾ ਜੀ ਕੋਈ ਸਮਾਨ ਲੈਣ ਤੇ ਭਾਂਜਾ ਸੀਗਾ ਜੀ ਮੇਰਾ ਇੱਥੇ। ਹਾਂਜੀ, ਜਾਂ ਜਿਹੜੇ ਆਪਣੇ ਕੰਮ ਕਰਦੇ ਆ ਲੇਬਰ ਹੈਗੀ ਜੀ।